ਪੰਜਾਬ ਸਰਕਾਰ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਭਰਾਤਰੀ ਜਥੇਬੰਦੀਆਂ ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਔਰ ਤੁਹਾਨੂੰ ਪਤਾ ਹੀ ਆ ਕਿ ਪਹਿਲਾਂ ਆਪਣੇ ਨਾਲ ਵੀ ਜਦੋਂ ਮੀਟਿੰਗ ਆਪਾਂ ਪੰਜ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਜਾਣਾ ਸੀ ਔਰ ਤਿੰਨ ਤਰੀਕ ਨੂੰ ਸਾਡੇ ਨਾਲ ਮੀਟਿੰਗ ਕੀਤੀ, ਔਰ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਬਿਨਾਂ ਗੱਲਬਾਤ ਸੁਣੇ, ਬਿਨਾਂ ਮੰਗਾਂ ਦੀ ਸੁਣਵਾਈ ਕੀਤੇ ਮੀਟਿੰਗ ਚੋਂ ਉੱਠ ਕੇ ਭੱਜ ਗਿਆ, ਜਿਵੇਂ ਕੋਈ ਬਰਾਤ ਚੋਂ ਸ਼ਰਾਬੀ ਭੱਜਦੇ ਹੁੰਦੇ ਨੇ। ਇਸ ਕਰਕੇ ਅਗਲੇ ਦਿਨ ਚਾਰ ਤਰੀਕ ਨੂੰ ਗ੍ਰਿਫਤਾਰੀਆਂ ਸ਼ੁਰੂ ਕਰਤੀਆਂ ਔਰ ਨਾਲ ਹੀ ਨਾਕੇ ਲਾਤੇ, ਜਿਵੇਂ ਢੈਬੀ ਨਾਕਾ ਲਾਤਾ, ਹੋਰ ਜਿੰਨੇ ਵੀ ਹਾਈਵੇਜ਼ ਰੋਡ ਸੀਗੇ ਉਹਨਾਂ ਤੇ ਜਾਮ ਲਾਤਾ ਪੁਲਿਸ ਨੇ ਕਿ ਕਿਸੇ ਨੂੰ ਵੀ ਚੰਡੀਗੜ੍ਹ ਨਹੀਂ ਜਾਣ ਦੇਣਾ। ਪਰ ਆਪਾਂ ਸਾਈਡਾਂ ਤੇ ਬਹਿ ਕੇ ਧਰਨੇ ਲਾਏ, ਵਿਰੋਧ ਕੀਤਾ ਔਰ ਭਾਵੇਂ ਉਦੋਂ ਸਮਝੌਤਾ ਹੋ ਗਿਆ ਕਿ ਸਾਡੇ ਜਿੰਨੇ ਕਿਸਾਨ ਨੇ ਗ੍ਰਿਫਤਾਰ ਕੀਤੇ ਨੇ ਉਹ ਰਿਹਾ ਕੀਤੇ ਜਾਣ, ਉਹ ਰਾਤੋਂ ਰਾਤ ਅਗਲੀ ਤਰੀਕ ਬਾਰਾਂ ਵਜੇ ਰਾਤ ਨੂੰ ਇੱਥੋਂ ਧਰਮਕੋਟ ਜੇਲ੍ਹ ਚੋਂ ਆਪਣੇ ਘੱਟੋ ਘੱਟ ਇੱਥੇ ਮੇਰੇ ਖਿਆਲ ਵੀ ਅਠਾਈ ਤੀਹ ਬੰਦੇ ਸੀ, ਉਹਨਾਂ ਨੂੰ ਰਾਤ ਨੂੰ ਬਾਰਾਂ ਵਜੇ ਰਿਹਾ ਕੀਤਾ ਔਰ ਪੁਲਿਸ ਆਪੋ ਆਪਣੇ ਘਰੇ ਹਰ ਇੱਕ ਦੇ ਘਰੇ ਛੱਡ ਕੇ ਆਈ। ਸਾਰੇ ਥਾਣਿਆਂ ਦੀ ਪੁਲਿਸ ਧਰਮਕੋਟ ਜੇਲ੍ਹ ਦੇ ਵਿੱਚ ਗਈ, ਸਾਰੀਆਂ ਗੱਡੀਆਂ। ਸੋ ਉਹ ਤਾਂ ਉਹਨਾਂ ਦਾ ਚੰਗਾ ਕੰਮ ਸੀ, ਪਰ ਆਹ ਜਿਹੜਾ ਨਾਲ ਸਾਡੇ ਸ਼ੰਭੂ ਬਾਰਡਰ ਤੇ ਕੀਤਾ, ਖਨੌਰੀ ਬਾਰਡਰ ਤੇ ਕੀਤਾ, ਉਹ ਸਾਡੇ ਨਾਲ ਸਿੱਧਾ ਜ਼ੁਲਮ ਕੀਤਾ। ਔਰ ਸਾਡੇ ਭਰਾ ਨੇ ਉਹ, ਭਾਵੇਂ ਅਸੀਂ ਲੜ ਕੇ ਅੱਡ ਹੋ ਜਾਂਦੇ ਆ, ਅੱਡ ਹੋ ਕੇ ਸਦਾ ਨਹੀਂ ਲੜਾਈ ਰਹਿੰਦੀ। ਸੋ ਅੱਜ ਅਸੀਂ ਵਾਪਸ ਮੁੜ ਆਏ ਆ ਔਰ ਲੜਾਈ ਅਸੀਂ ਭੰਗ ਕਰਤੀ ਆਪਦੀ। ਹੁਣ ਅਸੀਂ ਸਿੱਧੀ ਲੜਾਈ ਹੈ ਜਿਹੜੀ ਪੰਜਾਬ ਸਰਕਾਰ ਨਾਲ ਸ਼ੁਰੂ ਕਰ ਦਿੱਤੀ ਹੈ ਔਰ ਤੁਹਾਡੇ ਏਕੇ ਦੇ ਵਿੱਚ ਬੜੀ ਤਾਕਤ ਹੈ।